ਅਸੀਂ ਕਾਕੇ ਲਿਆਂਦੇ ਸੀ, ਇੱਕ ਕਾਕਾ ਤਾਂ ਸਾਨੂੰ ਦੇਤਾ ਵਧੀਆ ਜਮਾ, ਆਹ ਕਾਕਾ ਕੰਜਰ ਦੇ ਨੇ ਮੇਰੇ ਨਾਲ ਦੀ ਦੇਤਾ ਜਮਾ, ਚਾਰ ਚਫੇਰਿਆਂ ਤੂੰ ਕੰਡਮ ਹੈ ਬਿੱਟੂ।
ਹੂੰ।
ਤੇ ਭਾਈ ਹੁਣ ਅਸੀਂ ਨਿੰਮ ਦੀ ਤਿਆਰੀ ਹੋ ਗਈ, ਬਾਬਾ ਕਿਰਪਾ ਕਰੇ ਬੰਨਣ ਚੱਲਾਂਗੇ।
ਆ ਸਕਦੇ ਉਰੇ ਨੂੰ ਖੜੇ
ਤੇ ਮੇਲਾ ਅਸੀਂ ਦੇਖਿਆ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ ਤੇ ਪੈਸੇ ਧੇਲੀਆਂ ਦਾ।
ਆਇਰਾਂ ਦੀ ਵਾਲੇ ਨਵੀਂ ਝੋਲੀ ਉਹਦੇ ਜਿਹਨੂੰ ਕਰਦੇ ਹੱਥ ਨਾਲ ਟਾਹਣੀਆਂ ਐ ਬਣਾ ਦੇ।
ਠੀਕ ਹੈ ਜੀ।
ਮੈਂ ਤੁਹਾਨੂੰ ਦਿਖਾ
ਅੱਜ ਆਪਣਾ ਇੱਕ ਛੋਟਾ ਜਿਹਾ ਬਲੌਗ ਬਣਾਉਂਦੇ ਆਪਣੇ ਘਰ ਦੇ ਵਿੱਚ ਹੀ ਤੇ ਮਾੜਾ ਮੋਟਾ ਜਿਹਾ ਹੋਰ ਤੁਹਾਨੂੰ ਦਿਖਾਵਾਂਗੇ। ਚੰਗਾ ਲੱਗਿਆ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਠੀਕ ਹੈ ਜੀ।
ਹਾਂ ਮੇਰੇ ਚਾਚੇ
ਮੈਨੂੰ ਫੜਾ, ਮੈਨੂੰ ਫੜਾ। ਚਲੋ ਵਾਹਿਗੁਰੂ ਸਤਿਨਾਮ ਜੀਓ।
ਆਓ ਮੈਨੂੰ ਹੋਰ ਉਹ ਫੜਾ ਮੈਨੂੰ। ਆਓ ਉਹ ਹਰਾ ਨਹੀਂ ਬਣਾ, ਇੱਕ ਹੋਰ
ਹੂੰ
ਸਾਡੇ ਘਰੇ ਬੱਝੇ ਨਿੰਮ।
ਸਾਰੇ ਨਿੰਮਾਂ ਚ ਪਾਉਣਾ ਨਾ, ਇਹੀ ਪਾਉਣਾ ਆਪਾਂ ਨੇ।
ਹਾਂ,
ਅੱਧੇ ਐ ਅੱਧੇ ਅੱਧੇ ਪੀਸ ਕੱਟ ਲਓ ਸਾਰਿਆਂ ਨੇ, ਬਾਅਦ ਚ ਰਲ ਮਿਲ ਪਾ ਲਓ।
ਹਾਂ ਹਾਂ।
ਲਾਲ ਤੇ ਹਰਾ ਦੋਨਾਂ ਚ ਪਾ ਲਓ।
ਹੁਣ ਸਾਡੇ ਪੀਤ ਦਾ ਹੋ ਜੇ ਵਿਆਹ, ਨਾਲੇ ਧਰਮੇ ਦਾ, ਫਿਰ ਅਸੀਂ ਨਿੰਮ ਬੰਨੀਏ ਬਾਬਾ।
ਊਂ ਤਾਂ ਦੁਖਦੇ ਗੋਡੇ ਮੇਰੇ, ਪਰ ਵਿਆਹ 'ਚ ਮੈਂ ਬਣਦੀ ਬੇਅੰਤੋਂ ਪਿਆਰਿਆ ਛੁਰਲੀ
ਓ ਆ ਚੱਕ ਲੋ ਤਾਂ ਤਾਂ
ਬਣਦੀ ਹੈ ਨਾ।
ਆ ਬੇਕਰਤੂਤਾ ਜਾਂ ਵਿੰਗਾ ਫੇਰ ਹੋ
ਇਹ ਭੈਣ ਨਾਲ ਮਹਿੰਗਾ ਹੀ ਹੈ ਨਾ।
ਇਹਦਾ
ਚੱਲ ਕੋਈ ਨਹੀਂ।
ਇਹਦਾ ਭਾਈ ਵਿੰਗਾ ਹੀ ਰਹੂਗਾ, ਚੱਲ ਕੋਈ ਗੱਲ ਨੀ।
ਲਓ ਜੀ, ਇੱਕ ਵਾਰ ਆਪਾਂ ਫੇਰ ਸਾਰਿਆਂ ਨੂੰ ਦੱਸਦੇ ਆਂ ਵੀ ਆਪਣੇ ਸਿਸਟਰ ਕੋਲੇ ਹੋਇਆ ਸੀ ਭਾਈ ਮੁੰਡਾ, ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਨਿੰਮ ਦੀ ਜਿਹੜੀ ਤਿਆਰੀ ਕਰ ਰਹੇ ਹਾਂ, ਪੂਰੇ ਕਾਕੇ ਕੂਕੇ ਲਾ ਕੇ, ਖੜਿਆਉਣੇ ਖੜੂਣੇ ਲਾ ਕੇ ਤੇ ਪੂਰਾ ਬਣਾਤਾ ਜੀ। ਤੇ ਫੈਕਟਰੀ ਦੇ ਵਿੱਚ ਇਹਦੇ ਤਿਆਰ ਹੋ ਗਿਆ ਪੂਰਾ ਸਾਰਾ ਕੰਮ, ਤੇ ਬਾਬਾ ਮਿਹਰ ਕਰੇ। ਠੀਕ ਹੈ ਜੀ।
ਇਹ ਕੱਟ ਲੈ।
ਲੱਡੂ ਲੁੱਡੂ ਪਹਿਲਾਂ ਆ ਗਏ ਸੀ ਸੀ ਛੱਤ ਸੱਚ ਅੱਜ ਭਾਈ ਵਧਾਈ ਲੈ ਕੇ ਆਏ ਸੀਗੇ, ਮੈਂ ਦੱਸਣੋਂ ਭੁੱਲ ਗਿਆ ਪਹਿਲਾਂ, ਤਾਂ ਕਰਕੇ ਇਹ ਸਾਡਾ ਨਿੰਮ ਵਾਲਾ ਕਾਰੀਕ੍ਰਮ ਚੱਲ ਰਿਹਾ। ਲੱਡੂ ਲੁੱਡੂ ਅਸੀਂ ਖਾ ਲਏ, ਤੇ ਜੇ ਤੁਸੀਂ ਖਾਣੇ ਹੋਏ ਤਾਂ ਆ ਜਿਓ। ਠੀਕ ਹੈ ਜੀ।
ਦੋ ਰੁਮਾਲਾਂ ਉਹਨਾਂ ਨੇ ਰਾਜ ਕੇ ਪਾਉਂਦੇ ਆ।
ਹਾਂ, ਉਹਨਾਂ ਦੇ ਵੀ ਦੋ ਹੀ।
ਦੋ ਰਮਾਲਾਂ ਨੇ ਪਈਆਂ।
ਤੇ ਆ ਬੰਨੀਆਂ ਹੋਈਆਂ ਨੇ ਇਹਦੇ ਨਾਲ।
ਅੱਛਾ,
ਚਲੋ ਤੂੰ ਤੇ ਗੰਜੂ ਭੱਜ ਨਿੱਕੇ ਕੋ ਫੜ ਲਿਓ।
ਇੱਕ ਰਮਾਲ ਘਟਦੀ ਹੈ।
ਹਾਂ, ਦੇ ਦੇਣੇ ਮੈਂ ਪੈਸੇ ਦੇਵਾਂ।
ਨਾ ਲਿਖਾਇਆ ਉਹਨੂੰ ਕੁਛ ਨਹੀਂ ਹੁੰਦਾ ਬਸ।
ਨਹੀਂ, ਮੇਰੀ ਗੱਲ ਤਾਂ ਸੁਣੋ, ਇੱਕ ਰਮਾਲ ਘਟਦੀ ਹੈ।
ਉੱਥੇ ਹੀ ਅਮਰਜੀਤ ਕਰੇ।
ਲਓ ਜੀ, ਇਸ ਟਾਈਮ ਅਸੀਂ ਨਿੰਮ ਬੰਨ ਰਹੇ ਹਾਂ। ਪਹਿਲੀਆਂ 'ਚ ਸ਼ੁਰੂਆਤ ਹੋ ਗਈ ਮੇਰੇ ਚਾਚੇ ਕੇ ਘਰ ਤੋਂ, ਤੇ ਅੱਕੀ ਆਪਣੀ ਬਿੱਲੀ ਵਾਂਗੂ ਤਾਂ ਚੜੀ ਖੜੀ ਆ। ਅੱਕੀ ਏ ਭੜੱਕੀ ਏ ਡੰਡੇਲ ਵਾਹ। ਤੇ ਅੱਕੀ ਭਾਈ ਬਿੱਲੀ ਵਾਂਗੂ ਤਾਹਾਂ ਚੜ ਗਈ ਪਹਿਲੀਆਂ 'ਚ, ਤੇ ਨਿੰਮ ਇੱਕ ਪਾਸੇ ਬੰਨਤਾ ਤੇ ਇੱਕ ਪਾਸੇ ਰਹਿ ਗਿਆ। ਹਾਂ, ਬਾਕੀ ਫਿਰ ਆਪਾਂ ਦੇਖਦੇ ਹਾਂ ਕੀ ਬਣਦਾ। ਇਸ ਟਾਈਮ ਨਿੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਆਪਣੇ ਘਰ ਤੋਂ ਹੋ ਚੁੱਕੀ ਆ।
ਫੜ ਕੇ ਰੱਖੀ ਚੰਗਾ।
ਚਲੋ ਵੀ ਸ਼ਗਨ ਸ਼ਗਨ ਲੈ ਲਓ ਬਈ, ਜਿਹੜਾ ਨਿੰਮ ਬੰਨਿਆ ਸ਼ਗਨ। ਠੀਕ ਹੈ, ਆ ਭਾਈ ਸ਼ਗਨ ਦਿੱਤਾਗਾ, ਬਾਬਾ ਮਿਹਰ ਕਰੇ, ਬਾਬਾ ਭਲੀ ਕਰੇ।
ਕੱਟ ਕੇ ਬੰਨੀ ਪੁੱਤ।
ਭਾਈਆ
ਇੱਥੋਂ ਐਸ ਰੋਟੀ।
ਆ ਭਾਈ ਆਪਣੀ ਸ਼ਗਨ ਨੂੰ ਵੀ ਸ਼ਗਨ ਦੇਤਾ ਤੇ ਬਾਬਾ ਮਿਹਰ ਕਰੇ। ਚਮਟ ਤੂੰ ਵੀ ਭਾਈ ਲੈ ਲਾ ਲੈ।
ਬਸ ਤੂੰ ਹੀ ਫੜਾ ਦੇ।
ਇਹ ਭਾਈ ਬਾਬਾ ਕਿਰਪਾ ਕਰੇ, ਕੰਨਿਆਂ ਨੂੰ ਦਾਨ ਦਿੱਤਾ ਹੈ। ਤੇ ਕਿਉਂਕਿ ਜਦੋਂ ਖੁਸ਼ੀਆਂ ਦੇ ਦਿਨ ਆਉਂਦੇ ਨੇ ਤਾਂ ਫਿਰ ਜਿਵੇਂ ਕਹਿੰਦੇ ਹੁੰਦੇ ਆ, ਦਾਨ ਨਹੀਂ ਇਹਨੂੰ ਕਹਿ ਸਕਦੇ, ਸੱਚ ਭਾਈ ਮੈਥੋਂ ਗਲਤ ਨਿਕਲ ਗਿਆ। ਉਹ ਆਪਣਾ ਖੁਸ਼ੀ ਦੇ ਵਿੱਚ ਕੀ ਕਹਿੰਦੇ ਹੁੰਦੇ ਆ, ਦਿੱਤਾ ਵਧਾਈ ਭਾਈ ਵਧਾਈ ਦਿੱਤੀ ਹੈ ਤੇ ਇਹੋ ਜਿਹੀਆਂ ਵਧਾਈਆਂ ਪਰਮਾਤਮਾ ਸਭ ਦੇ ਲਿਆਵੇ ਦਿਨ। ਮੈਥੋਂ ਪਹਿਲਾਂ ਗਲਤ ਨਿਕਲ ਗਿਆ ਸੀਗਾ, ਦਾਨ ਨਹੀਂ, ਦਾਨ ਨਹੀਂ ਭਾਈ ਵਧਾਈ ਹੈ। ਹੁਣ ਸਾਡਾ ਬਿੱਟੂ ਆ ਗਿਆ ਭਾਈ, ਜਿਹੜਾ ਸਾਰਿਆਂ ਤੋਂ ਬੈਸਟ ਹੈ। ਲਓ ਇਹਦੀ ਜ਼ੂਮ ਕਰਕੇ ਵੀਡੀਓ ਬਣਾਤੀ, ਓਕੇ ਬਣ ਗਈ।
ਲੈ, ਹੁਣ ਇੱਕ ਜਾਣਾ ਰਹਿ ਗਿਆ।
ਲਓ ਜੀ ਨਿੰਮ ਆਪਣਾ ਬੰਨ ਚੁੱਕਿਆ ਜੀ, ਬਾਬਾ ਕਿਰਪਾ ਕਰੇ, ਮਿਹਰ ਕਰੇ।
ਉਹਨੂੰ ਕੀ ਵਧਾਈ ਦੇਣੀ? ਮੈਂ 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 ਉੱਥੇ
ਇੱਕ ਤਾਂ ਹੈ ਨਹੀਂ ਇੱਧਰ।
ਹੁਣ ਆਪਣੇ ਕੋਠੇ ਤੇ ਖੋਲੀਏ, ਆਪਣੇ ਬਾਹਰ ਚੋਰੀ ਹੈ ਜੀ ਤਿਆਰੀ ਹੁਣ, ਤੇ ਇੱਧਰ ਵੀ ਬਣਦੇ ਆ ਹੁਣ। ਲਓ ਜੀ, ਹਾਂ ਦੁਬਾਰੇ ਉਹ ਕਰਨਾ ਪਊ ਇਹਦੇ 'ਚ ਜੋੜ।
ਰੱਸੀ ਜੋੜਨੀ ਪਊ।
ਲਓ ਜੀ, ਇਹ ਆਪਣੇ ਗੇਟ ਦੇ ਵਿੱਚ ਬੰਨਿਆ ਗਿਆ ਨਿੰਮ ਤੇ
ਉੱਲੂ ਕੀ ਪੁੱਤ ਇਹ ਕਸਮੀ ਆਂਟੀ ਨੂੰ ਕਹਿ ਦੇ।
ਇੱਕ ਹੋਰ।
ਕੋਈ ਨਹੀਂ। ਲਓ ਜੀ, ਇਹ ਵੀ ਹੁਣ ਆਪਣੇ ਨਿੰਮ ਆ ਵਿੱਚ ਧਿਆਣਾ ਫਿਰਦਾ, ਧਿਆਣਾ ਤੂੰ ਵਿੱਚ, ਇਹ ਧਿਆਣਾ ਹੈ। ਹੂੰ ਲਓ ਜੀ,
ਤੇਰੇ ਜਵਾਕਾਂ ਕੋਲੇ ਬਹਿ ਜਾ। ਉਹ ਤਾਂ ਕੱਲੀ ਪਈ ਨੇ। ਹੋਰ ਇਹਨੂੰ ਤਾਕਤ ਖ- ਕੋਈ ਖਵਾਈਏ, ਦੁੱਧ ਪਾੜ ਪਾਈਏ, ਵਿਚਾਰੀ ਮਾੜੀ ਜਿਹੀ ਤਾਕਤਵਰ ਹੋ ਜੇ, ਜ਼ਮੀਨ ਤੁਰਿਆ ਜਾਂਦਾ ਦੁੱਧ। ਭਲਾ ਦੇ ਪੈਸੇ ਵੀ।
ਲਓ ਜੀ, ਫਾਈਨਲੀ ਕੰਪਲੀਟ ਆਪਣੇ ਹੋ ਗਿਆ ਜੀ ਦੋਨੇ ਘਰਾਂ ਦੇ ਨਿੰਮ ਬਾਬੇ ਦੀ ਕਿਰਪਾ ਨਾਲ ਵੱਜ ਚੁੱਕਿਆ। ਤੇ ਅੱਜ ਅਸੀਂ ਮੇਲੇ ਵੀ ਜਾ ਕੇ ਆਏ ਸੀ ਤੇ ਮੇਲੇ ਦਾ ਬਲੌਗ ਵੀ ਵਿੱਚ ਪਾ ਦਿਆਂਗੇ। ਤੇ ਜਿਹੜੀ ਆਪਣੀ ਗਾਈ ਵਾਲੀ ਗੱਲਬਾਤ ਸੀਗੀ ਉਹ ਵੀ ਆਪਾਂ ਜਿਵੇਂ ਤੁਹਾਨੂੰ ਗੱਲ ਕਰ ਲਈ ਵੀ ਭਾਈ ਹੁਣ ਪਹਿਲਾਂ ਵੀ ਤੁਸੀਂ ਛੱਡਦੀ ਕਿਉਂ ਆ, ਜਾਂ ਫਿਰ ਰੱਖੋ, ਜਾਂ ਫਿਰ ਮੰਨ ਲਓ ਰੱਖੋ ਨਾ, ਸਾਂਭੋ, ਜਾਂ ਫਿਰ ਜਦੋਂ ਦੁੱਧ ਨਹੀਂ ਦਿੰਦੇ ਹਨਾ। ਤੇ ਲਓ ਜੀ, ਬਾਬੇ ਦੀ ਕਿਰਪਾ ਨਾਲ ਨਿੰਮ ਬੰਨ ਗਿਆ ਜੀ। ਧੰਨਵਾਦ ਤੁਹਾਡੇ ਸਾਰਿਆਂ ਦੇ। ਫੜਦੇ ਹੋ, ਮਾਰਦੇ ਕਾਹਨੂੰ ਹੁੰਦੇ ਹੋ ਯਾਰ? ਹੈਂ, ਮਾਰਦੇ ਮਾਂ ਕਾਹਨੂੰ ਹੁੰਦੇ ਹੋ? ਮਾਰਦੇ ਕਾਹਨੂੰ ਹੁੰਦੇ ਹੋ ਮਾਂ? ਆਹ ਫੜੀ ਤਾਂ ਜਾਂਦੇ ਉਹਦੇ ਵਿਚਾਰੀ ਦੇ ਪਤਾ ਨਹੀਂ ਕੀ ਵੱਜਿਆ ਪੱਟ ਜੇ ਤੇ।
ਐਂ ਚਮਚਾ, ਅੱਧਾ ਕੁ ਚਮਚਾ ਭਰ ਕੇ ਲਿਆ ਕੇ ਇਹਦੇ ਸਿੱਟੀ ਸੀ। ਗਾਈ ਦੀ ਜਿਹੜੀ ਗਾਈ ਆਪਣੇ ਮੂਹਰੇ ਮੂਹਰੇ ਹੁਣੀ ਭੱਜੀ ਜਾਂਦੀ ਸੀ ਤੇ ਇਹਨੂੰ ਫੜਦੇ ਸੀਗੇ ਰਾਖੇ। ਚਲੋ ਉਹਨਾਂ ਦੀ ਡਿਊਟੀ ਹੈ, ਮੰਨ ਲਓ ਪੈਸਾ ਟਕਾ ਲੈਂਦੇ ਆ, ਫੜਨਾ ਹੀ ਹੈ, ਕਰਦੇ ਆ ਜਿਵੇਂ ਵੀ। ਪਰ ਸਭ ਤੋਂ ਜਿਹੜੀ ਵੱਡੀ ਲੱਖ ਦੀ ਲਾਹਨਤ ਹੈ, ਪੂਰੀ ਲੱਖ ਦੀ ਜਮਾ, ਉਹ ਮੈਂ ਪਾਉਣਾ ਉਹਨਾਂ ਨੂੰ ਜਿਹੜੇ ਦੁੱਧ ਪੀ ਕੇ ਇਹਨਾਂ ਨੂੰ ਛੱਡਦੇ ਆ। ਜਦੋਂ ਤੁਸੀਂ ਛੱਡਣੇ ਆ, ਪਹਿਲਾਂ ਫੜਦੇ ਭਣੋਵਾਂ ਨੂੰ ਕਾਹਤੋਂ? ਐਡਾ ਬੁਰਾ ਹਾਲ ਉਹਦੇ ਦੇਖੀ ਪੱਟ ਤੇ ਵਿਚਾਰੀ ਦੇ ਐਡਾ ਜ਼ਿਆਦਾ, ਜਿਵੇਂ ਕੋਈ ਇਹਨਾਂ ਨੇ ਸਿੱਧੇ ਕੋਈ ਗੜਾਸਾ ਗੜੂਸਾ ਜਾਂ ਕੋਈ ਘਾੜੀ ਘੂੜੀ ਮਾਰੀ ਹੁੰਦੀ ਹੈ। ਇਹ ਕਿਹੜਾ ਦੇਖਦੇ ਨੇ? ਤੇ ਬਹੁਤ ਯਾਰ ਮਨ ਦੁਖੀ ਹੁੰਦਾ ਇਹ ਚੀਜ਼ ਦੇ ਵਿੱਚ ਵੀ ਜਦੋਂ ਤੁਸੀਂ ਦੁੱਧ ਪੀਂਦੇ ਹੋ ਤੇ ਇਹਨਾਂ ਨੂੰ ਭਣੋਵਾਂ ਨੂੰ ਫਿਰ ਛੱਡਦੇ ਕਿਉਂ? ਬੰਨ੍ਹ ਕੇ ਰੱਖੋ। ਦੁੱਧ ਵੇਲੇ ਤੁਹਾਨੂੰ ਪਿਆਰੀਆਂ ਲੱਗਦੀਆਂ ਤੇ ਊਂ ਮੰਨ ਕੇ ਚੱਲੋ ਵੀ ਲੋਕਾਂ ਦੇ ਖੇਤਾਂ 'ਚ ਚਰਨੇ, ਸਭ ਤੋਂ ਮਾੜੀ ਗੱਲ ਆ।